ਪੰਜਾਬੀਓ, ਜਿੰਨੀ ਇੰਡੀਆ 'ਚ ਠੰਡ ਪੈ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਪਰ ਇਸ ਵੀਰ ਦੇ ਟੈਲੈਂਟ ਨੂੰ ਵੀ ਦੇਖੋ। ਇਹ ਚੌਵੀ ਸਿੱਲੀਆਂ ਬਰਫ਼ ਦੀਆਂ ਲੈ ਕੇ ਵਿੱਚ ਬਹਿੰਦਾ ਏ ਤੇ ਦੇਖੋ ਚਾਰੇ ਪਾਸੇ ਸਿੱਲੀਆਂ ਰੱਖੀਆਂ ਨੇ, ਫਿਰ ਇੱਕ ਥਾਂ ਤੇ ਇਕੱਠੀਆਂ ਕਰਕੇ ਸਾਰਿਆਂ ਦਾ ਠੰਡਾ ਪਾਣੀ ਕਰਕੇ ਤੇ ਵਿੱਚ ਹੀ ਬਰਫ਼ ਦੀਆਂ ਸਿੱਲੀਆਂ ਹੁੰਦੀਆਂ ਨੇ, ਜਿਸ ਵਿੱਚ ਇਹ ਭਰਾ ਬਹਿ ਜਾਂਦਾ ਤੇ ਕਹਿੰਦਾ, ਦੱਸੋ ਹੈ ਜੱਟ ਦਾ ਮੁਕਾਬਲਾ? ਕਹਿੰਦਾ ਮੈਂ ਪਿੰਡ 'ਚ ਇਕੱਲਾ ਬੰਦਾ ਹੀ ਹਾਂ ਜੋ ਇਹ ਕੰਮ ਕਰ ਸਕਦਾ ਏ।
तो भी तो भी सिल्ली होगी और सारी सच्चाई दिखावांगे। और मैं रात का पानी में रखा है और ये इसके मांग ले रहा जट का मुकाबला सह की तरह तू ने सिल्ली सिल्ली है और शेर देख एकला पूरे गांव ने इकट्ठा कर रहा था एकला।
ਇੰਨੀ ਠੰਡ ਵਿੱਚ ਇਹ ਕੰਮ ਕਰਨਾ ਮੈਨੂੰ ਨਹੀਂ ਲੱਗਦਾ ਜਣਾ ਖਣਾ ਬੰਦਾ ਕਰ ਸਕਦਾ, ਇਹ ਵੀ ਕੰਮ ਕੋਈ ਕੋਈ ਹੀ ਕਰ ਸਕਦਾ। ਪਰ ਜਦੋਂ ਇਹ ਵੀਡੀਓ ਵਾਇਰਲ ਹੁੰਦੀ, ਥੱਲੇ ਬਹੁਤ ਕਮੈਂਟ ਆਉਂਦੇ ਆ ਕਿ ਇਹ ਭਾਈ ਦਾ ਹਾਲ ਪੁੱਛ ਕੇ ਆਈਏ ਕਿ ਦਸ ਰਜਾਈਆਂ ਲੈ ਕੇ ਨਾ ਬੈਠਾ ਹੋਵੇ। ਕੋਈ ਕੀ ਕਹਿ ਰਿਹਾ ਤੇ ਕੋਈ ਕੀ ਕਹਿ ਰਿਹਾ ਕਿ ਬਚ ਗਿਆ ਹੋਵੇਗਾ ਜਾਂ ਨਹੀਂ। ਬਾਕੀ ਇਸ ਭਰਾ ਬਾਰੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।